ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵਾਂ ਸਾਲ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਵੀਂ ਦਿੱਲੀ ਵਿਖੇ ਵਿਸ਼ੇਸ਼ ਤੌਰ ਤੇ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਹੁਣ ਤੱਕ ਦੁਨੀਆ ਦੀ ਮਹਾਨ ਸ਼ਹੀਦੀ ਦੱਸਿਆ, ਜਿਸ ਵਿੱਚ ਉਹਨਾਂ ਨੇ ਮਨੁੱਖਤਾ ਲਈ ਦਿੱਤੀ ਸ਼ਹੀਦੀ ਨੂੰ ਇੱਕ ਲਾਸਾਨੀ ਸ਼ਹੀਦੀ ਕਰਾਰ ਦਿੱਤਾ। ਸੁਖਬੀਰ ਸਿੰਘ ਬਾਦਲ ਨੇ ਆਪਣੇ ਅਗਰੈਸਿਵ ਭਾਸ਼ਣ ਵਿੱਚ ਉੱਨੀ ਸੌ ਚੁਰਾਸੀ 'ਚ ਵਾਪਰੇ ਵੱਖ-ਵੱਖ ਦੁਖਾਂਤਾਂ ਦਾ ਵੀ ਜ਼ਿਕਰ ਕੀਤਾ ਅਤੇ ਕਾਂਗਰਸ ਪਾਰਟੀ ਉੱਪਰ ਤਿੱਖੇ ਨਿਸ਼ਾਨੇ ਸਾਧੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸੁਖਬੀਰ ਸਿੰਘ ਬਾਦਲ।
ਅੱਜ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਸੈਮੀਨਾਰ ਰੱਖਿਆ ਹੈ ਨੌਵੇਂ ਪਾਤਸ਼ਾਹ ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲ ਸ਼ਤਾਬਦੀ ਦੇ ਸੰਬੰਧ ਵਿੱਚ। ਜੇ ਤੁਸੀਂ ਸਿੱਖ ਕੌਮ ਦਾ ਇਤਿਹਾਸ ਦੇਖੋ, ਇੱਕ ਕੁਰਬਾਨੀ ਵਾਲਾ ਇਤਿਹਾਸ ਹੈ। ਅੱਜ ਆਪਾਂ ਸਾਢੇ ਤਿੰਨ ਸੌ ਸਾਲ ਦੀ ਸ਼ਤਾਬਦੀ ਮਨਾ ਰਹੇ ਹਾਂ। ਗੁਰੂ ਸਾਹਿਬ ਨੇ ਕੀ ਮੈਸੇਜ ਦਿੱਤਾ ਸੀ ਆਪਾਂ ਨੂੰ? ਸਭ ਤੋਂ ਪਹਿਲਾ ਮੈਸੇਜ ਸੀ ਸੈਕੂਲਰਿਜ਼ਮ ਦਾ, ਕਿ ਉਹਨਾਂ ਨੇ ਆਪਣੀ ਕੁਰਬਾਨੀ ਸ਼ਹਾਦਤ ਦਿੱਤੀ ਦੂਜੇ ਧਰਮ ਨੂੰ ਬਚਾਉਣ ਵਾਸਤੇ। ਇਹ ਜਿਹਾ ਐਗਜ਼ਾਮਪਲ ਕਿਤੇ ਨਹੀਂ ਹੋਣਾ ਦੁਨੀਆ 'ਚ। ਮੈਂ ਕਹਿ ਸਕਦਾ ਸਭ ਤੋਂ ਸੈਕੂਲਰ ਧਰਮ ਉਹ ਸਿੱਖ ਧਰਮ ਹੈ। ਆਪਾਂ ਹਰ ਰੋਜ਼ ਅਰਦਾਸ ਕਰਦੇ ਹਾਂ ਸਰਬੱਤ ਦੇ ਭਲੇ ਦੀ, ਆਪਾਂ ਇਕੱਲੇ ਸਿੱਖਾਂ ਦੇ ਭਲੇ ਦੀ ਨਹੀਂ ਗੱਲ ਕਰਦੇ। ਇਸ ਸ਼ਤਾਬਦੀ ਦੇ ਸੰਬੰਧ ਵਿੱਚ ਇੱਕ ਹੋਰ ਵੀ ਮੈਸੇਜ ਹੈ, ਇੱਕ ਕੁਰਬਾਨੀ ਦਾ, ਇੱਕ ਜਿਹੜਾ ਹਿਊਮਨ ਰਾਈਟਸ ਦੇ ਪ੍ਰੋਟੈਕਸ਼ਨ ਦਾ। ਗੁਰੂ ਸਾਹਿਬ ਕੋਈ ਇਸਲਾਮ ਦੇ ਖਿਲਾਫ ਨਹੀਂ ਸੀ, ਉਹ ਕਨਵਰਜਨ ਦੇ ਖਿਲਾਫ ਸੀ। ਮੈਂ ਕਿਤੇ ਕਿਤੇ ਸੋਚ, ਮੈਂ ਪਾਰਲੀਮੈਂਟ 'ਚ ਗੱਲ ਕੀਤੀ ਸੀ, ਜੇ ਪਾਰਲੀਮੈਂਟ ਵਿੱਚ ਤੁਸੀਂ ਦੇਖਿਆ ਹੋਣਾ ਆਪਣੇ ਦੇਸ਼ ਵਿੱਚ ਅੱਜ ਹਾਲਾਤ ਇਹੋ ਜਿਹੇ ਬਣ ਗਏ ਹੈ, ਅੱਜ ਪੋਲੀਟੀਕਲ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਰਾਜ ਕਰਨੀਆਂ ਚਾਹੁੰਦੀਆਂ, ਇੰਨਾ ਵੱਡਾ ਕਮਿਊਨਲ ਡਿਵਾਈਡ ਕਰਨਾ ਚਾਹੁੰਦੇ ਆ। ਹਰ ਚੀਜ਼ ਵਿੱਚ ਧਰਮ ਜੋੜਿਆ ਜਾ ਰਿਹਾ, ਹਰ ਦੂਜੇ ਧਰਮਾਂ ਤੇ ਸਥਾਨਾਂ ਤੇ ਅਟੈਕ ਕੀਤਾ ਜਾਂਦਾ ਹੈ। ਕਿਸ ਵਾਸਤੇ? ਵੋਟ ਵਾਸਤੇ। ਜੋ ਇੱਕ ਦਿਨ ਡਿਬੇਟ ਚੱਲ ਰਹੀ ਸੀ ਤਾਂ ਮੈਂ ਪਾਰਲੀਮੈਂਟ ਮੈਂ ਕਿਹਾ ਮੈਂ ਕਿਹਾ ਜੀ ਤੁਹਾਨੂੰ ਸਾਰਿਆਂ ਨੂੰ ਸਿੱਖ ਧਰਮ ਤੋਂ ਸਿੱਖਣਾ ਚਾਹੀਦਾ ਹੈ। ਆਪਣੇ ਗੁਰੂ ਸਾਹਿਬਾਨ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ, ਤੇ ਇੱਥੇ ਆਪਾਂ ਇੱਕ ਦੂਜੇ ਦੇ ਧਰਮ ਨੂੰ ਖਤਮ ਕਰਨ ਤੇ ਲੱਗੇ ਹਾਂ। ਦੇਖੋ, ਪੰਜਾਬ ਇੱਕ ਇਹੋ ਜਿਹਾ ਸੂਬਾ ਹੈ, ਭਾਵੇਂ ਉੱਨੀ ਸੌ ਚੁਰਾਸੀ ਵਿੱਚ ਦਿੱਲੀ 'ਚ ਕਤਲੇਆਮ ਹੋਏ, ਇੱਕ ਸੈਕਸ਼ਨ ਨੇ ਕੀਤੇ, ਇੱਕ ਪੋਲੀਟੀਕਲ ਪਾਰਟੀ ਨੇ ਕੀਤੇ, ਪਰ ਪੰਜਾਬ ਵਿੱਚ ਕਿਤੇ ਭਾਈਚਾਰਕ ਸਾਂਝ ਨਹੀਂ ਟੁੱਟੀ। ਇੱਕ ਇਨਸੀਡੈਂਟ ਤੁਸੀਂ ਨਹੀਂ ਦੇਖ ਸਕਦੇ, ਇੱਕ ਦਿਨ ਇੱਕ ਘੰਟਾ ਜਿੱਥੇ ਹਿੰਦੂ ਤੇ ਸਿੱਖ ਭਰਾਵਾਂ ਵਿੱਚ ਕਿਤੇ ਪੰਜਾਬ ਵਿੱਚ ਕੋਈ ਲੜਾਈ ਹੋਈ ਹੋਏ, ਭਾਵੇਂ ਬੜੀਆਂ ਤਾਕਤਾਂ ਲੱਗੀਆਂ ਸੀ, ਕਿਉਂਕਿ ਆਪਣੀ ਕੌਮ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਕੌਮ ਹੈ। ਆਪਣੀ ਕੌਮ ਵਿੱਚ ਸੇਵਾ ਭਾਵਨਾ ਹੈ, ਆਪਣੀ ਕੌਮ ਵਿੱਚ ਜ਼ੁਲਮ ਦੇ ਖਿਲਾਫ ਲੜਨ ਦੀ ਉਹ ਸਪਿਰਿਟ ਹੈ। ਜਿੱਥੇ ਵੀ ਜ਼ੁਲਮ ਹੁੰਦਾ ਹੈ ਜਾਂ ਜਿੱਥੇ ਵੀ ਨੁਕਸਾਨ ਹੁੰਦਾ ਹੈ, ਸਭ ਤੋਂ ਪਹਿਲੇ ਆਪਣੀ ਕੌਮ ਉੱਥੇ ਪਹੁੰਚਦੀ ਹੈ। ਮੈਂ ਦੇਖ ਰਿਹਾ ਸੀ ਜਦੋਂ ਗੁਜਰਾਤ ਵਿੱਚ ਭੁੱਜ ਵਿੱਚ ਉੱਥੇ ਅਰਥਕੁਏਕ ਆਈ ਸੀ, ਸਭ ਤੋਂ ਪਹਿਲੇ ਆਪਣੇ ਖਾਲਸੇ ਉੱਥੇ ਪਹੁੰਚੇ ਸੀ ਸੇਵਾ ਕਰਨ ਵਾਸਤੇ। ਜਦੋਂ ਸੁਨਾਮੀ ਆਈ ਸੀ ਤਾਮਿਲਨਾਡੂ, ਇੱਥੋਂ ਸਾਰੇ ਲੋਕ ਲੰਗਰ ਲੈ ਕੇ ਸਾਰੀ ਸੇਵਾ ਵਾਸਤੇ। ਦੇਸ਼ 'ਚ ਕਿਤੇ ਵੀ ਕੋਈ ਸਮੱਸਿਆ ਆਉਂਦੀ ਹੈ, ਦੁਨੀਆ 'ਚ ਵੀ ਆਉਂਦੇ ਆ, ਤੁਸੀਂ ਅਮਰੀਕਾ ਕੈਨੇਡਾ ਚਲੇ ਜਾਓ, ਮੁਫਤ ਦਾ ਲੰਗਰ ਲਾਉਂਦੇ ਆ ਗਰੀਬਾਂ ਨੂੰ। ਮੈਂ YouTube ਤੇ ਕਈ ਵਾਰ ਦੇਖਦਾ ਹੁੰਦਾ, ਮੁਫਤ ਲੰਗਰ ਜਾਂ ਮੁਫਤ ਰਾਸ਼ਨ ਵੰਡਦੇ। ਕੈਨੇਡਾ ਵਿੱਚ ਖਾਲਸੇ ਦਾ ਇੱਕ ਲੰਗਰ ਲੱਗਿਆ ਜਿੱਥੇ ਗੋਰੇ ਆਉਣ, ਕਾਲੇ ਆਉਣ, ਕਿਸੇ ਦੇਸ਼ ਦੇ ਲੋਕ ਆਉਣ, ਲਾਈਨਾਂ ਲਾ ਕੇ ਲਈ ਜਾਂਦੇ ਆ। ਇਹ ਜਿਹੀ ਮਿਸਾਲ ਕਿਤੇ ਨਹੀਂ ਦੇਖੀ ਹੋਣੀ ਤੁਹਾਨੂੰ। ਆਪਾਂ ਆਪਣੀ ਆਬਾਦੀ ਦੋ ਪਰਸੈਂਟ ਹੈ ਦੇਸ਼ ਵਿੱਚ, ਦੁਨੀਆ ਦੇ ਮੁਕਾਬਲੇ 'ਚ ਆਪਾਂ ਬਹੁਤ ਘੱਟ ਆਪਣੀ ਪਰਸੈਂਟੇਜ ਹੈ, ਪਰ ਆਪਣੀ ਕੌਮ ਇੱਕ ਮਿਹਨਤੀ ਕੌਮ ਹੈ। ਜਿੱਥੇ ਵੀ ਦੁਨੀਆ 'ਚ ਗਈ ਹੈ, ਜਿੱਥੇ ਰਹਿ ਰਹੀ ਹੈ, ਉਹਨਾਂ ਨੇ ਆਪਣਾ ਨਾਂ ਕਮਾਇਆ ਹੈ। ਆਪਣੇ ਉੱਤੇ ਭਾਵੇਂ ਕਿੰਨੇ ਮਰਜ਼ੀ ਇਲਜ਼ਾਮ ਲਾਏ ਹੋਣ। ਦੇਖੋ, ਅੱਜ ਦੇਸ਼ ਆਜ਼ਾਦ ਹੈ, ਸਭ ਤੋਂ ਵੱਡੀਆਂ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਖਾਲਸਾ ਪੰਥ ਦੀਆਂ ਹੈ।
ਜੇ ਗੁਰੂ ਸਾਹਿਬ ਆਪਣੀ ਸ਼ਹਾਦਤ ਨਾ ਦਿੰਦੇ, ਨਾ ਰੋਕਦੇ ਔਰੰਗਜ਼ੇਬ ਨੂੰ, ਅੱਜ ਪੂਰੇ ਦੇਸ਼ ਪਤਾ ਨਹੀਂ ਕਿਹੜੇ ਲੋਕ ਰਹਿੰਦੇ ਹੋਣੇ ਸੀ ਇੱਥੇ। ਹਿੰਦੂ ਧਰਮ ਨੂੰ ਬਚਾਉਣ ਵਾਲੇ, ਉਹ ਸ਼ਹਾਦਤ ਹੈ। ਨਹੀਂ ਤਾਂ ਅੱਜ ਦੇਸ਼ ਉਹ ਨਹੀਂ ਹੋਣਾ ਸੀ ਜੋ ਅੱਜ ਹੈ। ਪਰ ਆਪਣੇ ਨਾਲ ਭਾਵੇਂ ਮੈਂ ਕਹਿ ਰਿਹਾ ਸੀ, ਭਾਵੇਂ ਦੋ ਪਰਸੈਂਟ ਆਬਾਦੀ ਹੈ ਪੰਜਾਬ ਦੀ, ਪੰਜਾਹ ਪਰਸੈਂਟ ਫੂਡ ਗ੍ਰੇਨਸ ਆਪਾਂ ਪੂਰੇ ਦੇਸ਼ ਨੂੰ ਇਕੱਲਾ ਪੰਜਾਬ ਦਿੰਦਾ, ਦੋ ਪਰਸੈਂਟ ਲੈਂਡ ਏਰੀਆ ਤੇ ਸਰ ਪੰਜਾਹ ਪਰਸੈਂਟ ਤੋਂ ਬਾਅਦ ਫੂਡ ਗ੍ਰੇਨਸ ਆਪਾਂ ਪੇਸ਼ ਕਰਦੇ ਹਾਂ। ਆਪਾਂ ਨੂੰ ਨਸ਼ੇੜੀ ਕਹਿ ਦੇਣਗੇ, ਆਪਾਂ ਨੂੰ ਕੁਛ ਕਰ ਦੇਣਗੇ, ਟੈਰਰਿਜ਼ਮ ਕਹਿਣਗੇ, ਟੈਰਰਿਸਟ ਹੈ, ਇਹ ਹੈ। ਮੈਂ ਕਹਿੰਦਾ ਆਪਣਾ ਦੇਸ਼ ਹੈ, ਸਭ ਤੋਂ ਵੱਡੇ ਦੇਸ਼ ਭਗਤ ਆਪਾਂ ਹੈ। ਆ ਜਿਹੜੀ ਦੇਸ਼ ਦੀ ਆਜ਼ਾਦੀ ਹੋਈ, ਜੋ ਕੁਰਬਾਨੀਆਂ ਦਿੱਤੀਆਂ, ਜੋ ਸੰਘਾ ਇੱਥੇ ਮੌਤਾਂ ਹੋਈਆਂ, ਜੋ ਹਜ਼ਾਰਾਂ ਲੋਕ ਭੈਣ ਭਰਾ ਆਪਣੇ ਕਤਲ ਹੋਏ, ਆਉਂਦੇ ਜੋ ਜਾਇਦਾਦਾਂ ਤਬਾਹ ਹੋਈਆਂ, ਆਪਣੀ ਹੋਈਆਂ। ਤਾਮਿਲਨਾਡੂ ਨੂੰ ਕੀ ਫਰਕ ਪਿਆ ਜਦੋਂ ਦੇਸ਼ ਆਜ਼ਾਦ ਹੋਇਆ? ਮੱਧ ਪ੍ਰਦੇਸ਼ ਨੂੰ ਕੋਈ ਪਤਾ ਹੀ ਨਹੀਂ ਲੱਗਿਆ ਹੋਣਾ, ਕਰਨਾਟਕਾ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੋਣਾ ਕਿਵੇਂ ਦੇਸ਼ ਆਜ਼ਾਦ ਹੋ ਗਿਆ। ਜੇ ਦੇਸ਼ ਆਜ਼ਾਦ ਹੋਇਆ ਤੇ ਮੈਂ ਇੱਕ ਫਿਗਰ ਦੇਖ ਰਿਹਾ ਸੀ ਮੈਂ ਅੱਜ ਮੈਂ ਕਿ ਅੰਗਰੇਜ਼ਾਂ ਦੇ ਟਾਈਮ 'ਚ ਇੱਕ ਸੌ ਇੱਕੀ ਬੰਦੇ ਅੰਗਰੇਜ਼ਾਂ ਨੇ ਫਾਂਸੀ ਚੜ੍ਹਾਏ ਸੀ, ਉਹਨਾਂ ਵਿੱਚੋਂ ਤਰਾਨਵੇਂ ਸਿੱਖ ਸੀ। ਇੱਕ ਸੌ ਇੱਕੀ ਚੋਂ ਤਰਾਨਵੇਂ ਸਿੱਖ ਸੀ। ਕਾਲਾ ਪਾਣੀ ਦੀ ਜੇਲ੍ਹ ਮੈਨੂੰ ਲੱਗਦਾ ਤੁਹਾਡੇ ਵਿੱਚ ਬਹੁਤ ਘੱਟ ਲੋਕ ਆ ਜਿੱਥੇ ਗਏ ਹੋਣੇ। ਕੋਈ ਕਿੰਨੇ ਕੁ ਲੋਕ ਆ ਗਏ ਕਾਲਾ ਪਾਣੀ ਦੇ ਅੰਡਮਾਨ? ਮੈਂ ਵੱਡੇ ਬਾਦਲ ਸਾਹਿਬ ਉਹਨਾਂ ਨੇ ਗਏ ਸੀ। ਤੇ ਤੁਸੀਂ ਕਾਲਾ ਪਾਣੀ ਜਾਓ ਨਾ, ਆਨੰਦ ਅੰਡਮਾਨ ਨਿਕੋਬਾਰ ਆਈਲੈਂਡ ਜਿੱਥੇ ਜੇਲ੍ਹ ਹੈ, ਤੁਸੀਂ ਦੇਖ ਲਓ ਉੱਥੇ ਜੇਲ੍ਹ ਦੇ ਉੱਤੇ ਨਾਂ ਲਿਖੇ ਹੈ ਕਿਹਨੂੰ ਕਿਹਨੂੰ ਰੱਖਿਆ ਗਿਆ। ਟੋਟਲ ਕਾਲਾ ਪਾਣੀ ਦੀ ਜੇਲ੍ਹ 'ਚ ਦੋ ਹਜ਼ਾਰ ਛੇ ਸੌ ਚੁਰੰਜਾ ਲੋਕਾਂ ਨੂੰ, ਛੱਬੀ ਸੌ ਚੌਂਹਠ ਲੋਕਾਂ ਨੂੰ ਅੰਦਰ ਰੱਖਿਆ ਗਿਆ ਸੀ ਜੇਲ੍ਹ 'ਚ। ਅੰਗਰੇਜ਼ਾਂ ਨੇ ਉੱਥੇ ਭੇਜਿਆ ਸੀ। ਉੱਥੇ ਉਹਨਾਂ ਨੂੰ ਭੇਜਦੇ ਸੀ ਜਿਨ੍ਹਾਂ ਤੋਂ ਜ਼ਿਆਦਾ ਖਤਰਾ ਹੁੰਦਾ ਸੀ, ਤੇ ਉਹਨਾਂ ਵਿੱਚੋਂ ਇੱਕੀ ਸੌ ਸੰਤਾਲੀ, ਛੱਬੀ ਸੌ ਤੋਂ ਇੱਕੀ ਸੌ ਸੰਤਾਲੀ ਸਿੱਖ ਸੀ। ਫਿਰ ਸਾਨੂੰ ਪਾਠ ਪੜ੍ਹਾਉਣਗੇ ਕਿ ਦੇਸ਼ ਦੀ ਆਜ਼ਾਦੀ ਜਾਂ ਦੇਸ਼ ਕਿਹਦਾ ਹੈ? ਦੇਖੋ, ਆਪਣੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆਪਾਂ ਨੂੰ ਗੁਰੂ ਸਾਹਿਬ ਨੇ ਦਿੱਤਾ। ਕਿਉਂ ਦਿੱਤਾ? ਉਹਦਾ ਅਸਰ ਅੱਜ ਦੇਖਣ ਨੂੰ ਮਿਲ ਰਿਹਾ ਹੈ। ਮੀਰੀ ਪੀਰੀ ਦਾ ਸਿਧਾਂਤ ਕੀ ਸੀ? ਜੇ ਧਰਮ ਨੂੰ ਪ੍ਰੋਟੈਕਸ਼ਨ ਵਾਸਤੇ ਪੋਲੀਟੀਕਲ ਪਾਵਰ ਦੀ ਲੋੜ ਹੈ।
ਤੁਸੀਂ ਸਾਰੇ, ਬਹੁਤ ਸਾਰੇ ਤੁਸੀਂ ਮੇਰੇ ਬਜ਼ੁਰਗ ਹੋ, ਤੁਸੀਂ ਸਾਰੇ ਜਾਣਦੇ ਹੋ ਕਿ ਐਸਜੀਪੀਸੀ ਕਿਵੇਂ ਬਣੀ ਤੇ ਸ਼੍ਰੋਮਣੀ ਅਕਾਲੀ ਦਲ ਕਿਉਂ ਬਣਾਇਆ ਗਿਆ। ਐਸਜੀਪੀਸੀ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪਹਿਲੇ ਮਹੰਤਾਂ ਦਾ ਗੁਰੂ ਘਰਾਂ ਤੇ, ਸਾਰੇ ਗੁਰੂ ਘਰਾਂ ਤੇ ਮਹੰਤਾਂ ਦਾ ਕਬਜ਼ਾ ਸੀ। ਇਹ ਜਿਹੇ ਗਲਤ ਕੰਮ ਕਰਦੇ ਸੀ ਜਿਹੜਾ ਆਪਾਂ ਸਟੇਜ ਤੇ ਵੀ ਨਹੀਂ ਕਹਿ ਸਕਦੇ, ਸ਼ਰਮ ਆਉਂਦੀ ਕਹਿੰਦੇ। ਆਪਣੇ ਉਦੋਂ ਬਜ਼ੁਰਗਾਂ ਨੇ ਇੱਕ ਸੌ ਚਾਰ ਪੰਜ ਸਾਲ ਪਹਿਲੇ ਇਕੱਠੇ ਹੋ ਕੇ ਮਹੰਤਾਂ ਤੋਂ ਆਜ਼ਾਦ ਕਰਾਏ ਗੁਰੂ ਘਰ ਸਾਰੇ ਆਪਣੇ, ਆਜ਼ਾਦ ਤਾਂ ਕਰਾ ਲਏ। ਦੇਖੋ ਕਿੰਨੇ ਬਜ਼ੁਰਗ ਸਿਆਣੇ ਸੀ, ਉਹ ਕਹਿੰਦੇ ਆਜ਼ਾਦ ਤਾਂ ਕਰਾ ਲਏ, ਅੱਗੇ ਤੋਂ ਨਾ ਹਮਲਾ ਹੋ ਜਾਏ, ਆਪਾਂ ਆਪਣੀ ਇੱਕ ਸਿਆਸੀ ਪਾਰਟੀ, ਸਿਆਸੀ ਤਾਕਤ ਬਣਾਈਏ। ਤੇ ਸ਼ਰੋ ਇੱਕ ਮਹੀਨੇ ਬਾਅਦ ਹੀ ਦੇਖੋ ਐਸਜੀਪੀਸੀ ਬਣਦੇ ਇੱਕ ਮਹੀਨੇ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ। ਆ ਸ਼੍ਰੋਮਣੀ ਅਕਾਲੀ ਦਲ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ ਜਿਵੇਂ ਕਾਂਗਰਸ ਹੈ, ਇਹ ਹੈ, ਉਹ ਹੈ। ਇਹਦੇ ਮਗਰ ਇੱਕ ਇਤਿਹਾਸ ਹੈ, ਇਹਦੇ ਮਗਰ ਇੱਕ ਸੋਚ ਹੈ, ਇਹਦੇ ਮਗਰ ਇੱਕ ਜ਼ਿੰਮੇਵਾਰੀ ਹੈ। ਆ ਸਿੱਖ ਕੌਮ ਦੀ ਫੌਜ ਹੈ ਜਿਹੜੀ ਆਪਾਂ ਨਵੀਂ ਜਨਰੇਸ਼ਨ ਜਿਹੜੀ ਆ ਗਈ ਹੈ ਹੌਲੀ ਹੌਲੀ ਭੁੱਲਦੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਇਸ ਲਈ ਬਣਾਇਆ ਸੀ ਸ਼੍ਰੋਮਣੀ ਅਕਾਲੀ ਦਲ। ਜਦੋਂ ਚਾਬੀਆਂ ਦਾ ਮੋਰਚਾ ਆਜ਼ਾਦੀ ਤੋਂ ਪਹਿਲੇ ਜਿੱਤਿਆ ਸੀ, ਮਹਾਤਮਾ ਗਾਂਧੀ ਨੇ ਪਹਿਲੀ ਚਿੱਠੀ ਲਿਖੀ ਸੀ ਅਕਾਲੀ ਦਲ ਦੇ ਪ੍ਰਧਾਨ ਨੂੰ ਕਿ ਤੁਸੀਂ ਦੇਸ਼ ਦੀ ਪਹਿਲੀ ਆਜ਼ਾਦੀ ਦੀ ਲੜਾਈ ਜਿੱਤ ਗਏ ਹੋ। ਦੇਖੋ ਕਿ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ ਆਪਾਂ ਨੂੰ। ਜਿਹੜਾ ਹੁਣ ਆ ਦਿੱਲੀ ਗੁਰਦੁਆਰਾ ਕਮੇਟੀ ਵੀ ਹੈ ਨਾ, ਇੱਥੇ ਵੀ ਪਹਿਲੇ ਉਹ ਦੂਜਿਆਂ ਦਾ ਕਬਜ਼ਾ ਸੀ ਮਹੰਤਾਂ ਦਾ। ਜਿਹੜੇ ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ, ਤੁਹਾਨੂੰ ਪਤਾ ਕਿਹਨੇ ਬਣਾਈ ਹੈ? ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਚੋਂ ਆ ਕੇ ਆਪਣੇ ਇੱਥੇ ਮੋਰਚੇ ਲਾਏ, ਇੱਥੇ ਮੋਰਚੇ ਲਾਏ ਤੇ ਇੱਥੋਂ ਦੇ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਕਿਸ ਵਾਸਤੇ? ਕਿ ਕੌਮ ਨੂੰ ਆਪਣਾ ਹੱਕ ਹੋਣਾ ਚਾਹੀਦਾ ਹੈ, ਆਪਣੀ ਕੌਮ ਗੁਰੂ ਘਰਾਂ ਦੀ ਸੇਵਾ ਕਿਵੇਂ ਹੋਣੀ ਚਾਹੀਦੀ ਹੈ ਤੇ ਮਰਿਆਦਾ ਕੀ ਹੋਣੀ ਚਾਹੀਦੀ ਹੈ। ਤੇ ਤੁਸੀਂ ਤੁਹਾਨੂੰ ਸ਼ਾਇਦ ਪਤਾ ਨਾ ਹੋਵੇ, ਆਪਣੇ ਬਲਵਿੰਦਰ ਸਿੰਘ ਭੂੰਦੜ ਸਾਹਿਬ ਪਹਿਲੇ ਜਥੇ 'ਚ ਜਿਹੜੇ ਆਪਣੇ ਸਾਡੇ ਮੇਰੇ ਆਪਣੇ ਸਾਥੀ ਹੈ, ਜਿਹੜੇ ਮੇਰੇ ਤੋਂ ਪਹਿਲੇ ਥੋੜ੍ਹੀ ਦੇਰ ਵਾਸਤੇ ਪ੍ਰਧਾਨ ਵੀ ਸੀ ਤੇ ਹੁਣ ਆਪਣੇ ਦਿੱਲੀ ਦੇਖ ਰਹੇ, ਸਾਰੇ ਜਾਣਦੇ ਹੋ ਭੂੰਦੜ ਸਾਹਿਬ ਨੂੰ। ਸਭ ਤੋਂ ਪਹਿਲੇ ਜਥੇ 'ਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਉਣ ਦੇ ਪਹਿਲੇ ਜਥੇ 'ਚ ਉਹ ਗਏ ਸੀ। ਮਕਸਦ ਕੀ ਸੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ? ਕਿ ਮੈਨੇਜਮੈਂਟ ਕੌਮ ਕੋਲੇ ਆਏ। ਆਪਣੀ ਕੌਮ ਹੈ ਜਿਹੜੀ ਕੱਲੀ ਆਪਣੀ ਕੌਮ ਹੈ ਦੁਨੀਆ ਵਿੱਚ ਜਿਹੜਾ ਡੈਮੋਕ੍ਰੈਟਿਕ ਤਰੀਕੇ ਨਾਲ ਇਲੈਕਸ਼ਨ ਰਾਹੀਂ ਆਮ ਸਿੱਖ ਵੋਟ ਪਾ ਕੇ ਕਮੇਟੀ ਬਣਾਉਂਦਾ ਹੈ, ਆਪਣੇ ਗੁਰੂ ਘਰਾਂ ਦੀ ਮਰਿਆਦਾ ਰੱਖਣ ਵਾਸਤੇ, ਸੇਵਾ ਕਰਨ ਵਾਸਤੇ, ਸਾਰੇ ਪ੍ਰਬੰਧ ਕਰਨ ਵਾਸਤੇ। ਆ ਕੌਮ ਦੀ ਜਾਇਦਾਦ ਹੈ। ਤੇ ਮੈਂ ਅੱਜ ਇਹ ਕਹਿਣਾ ਚਾਹਣਾ ਕਿ ਜਿਹੜੀਆਂ ਕੌਮ ਦੀਆਂ ਇੰਸਟੀਟਿਊਸ਼ਨਸ ਹੈ, ਆਪਣੀ ਕੌਮ ਦਾ ਫਰਜ਼ ਹੈ ਉਹਨਾਂ ਇੰਸਟੀਟਿਊਸ਼ਨਸ ਨੂੰ ਪ੍ਰੋਟੈਕਟ ਕਰਨਾ। ਉਹਨਾਂ ਦੇ ਖਿਲਾਫ ਬੋਲਣਾ ਸਹੀ ਮਾਇਨੇ ਤੇ ਗਲਤ ਹੈ। ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ, ਕੌਮ ਦੀ ਇੰਸਟੀਟਿਊਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਆ ਆਪਣਾ ਮਿਨੀ ਪਾਰਲੀਮੈਂਟ ਹੈ। ਸਿਆਣੇ ਕਹਿੰਦੇ ਐ, ਜੇ ਕਿਸੇ ਦੇ ਪੇਕੇ ਤਕੜੇ ਹੋਣ ਨਾ, ਸਹੁਰੇ ਘਰ ਇੱਜ਼ਤ ਕਰਦਾ ਹੈ। ਤੁਹਾਡੇ ਸਾਰੇ ਆਪਾਂ ਜਿੰਨੀਆਂ ਵੀ ਦੁਨੀਆ 'ਚ ਆਪਾਂ ਭੈਣ ਭਰਾ ਬੈਠੇ ਆ, ਆਪਣੇ ਪੇਕੇ ਪੰਜਾਬ ਹੈ। ਪਰ ਹੋਇਆ ਕੀ, ਤਾਕਤਾਂ ਇੰਨੀਆਂ ਲੱਗੀਆਂ, ਉਹਨਾਂ ਨੇ ਦੇਖ ਲਿਆ ਕਿ ਆਹ ਕੌਮ ਬਹਾਦਰ ਕੌਮ ਹੈ, ਇਸ ਕੌਮ ਨੂੰ ਕਿਵੇਂ ਕੰਟਰੋਲ ਕੀਤਾ ਜਾਏ। ਉਹ ਕਹਿੰਦੇ ਇਸ ਕੌਮ ਨੂੰ ਐਂ ਕੰਟਰੋਲ ਕਰ ਸਕਦੇ ਆ, ਇਹਨਾਂ ਗੁਰੂ ਘਰਾਂ ਤੋਂ ਜਿੱਥੋਂ ਤਾਕਤ ਆਉਂਦੀ ਆ ਉਹਨਾਂ ਤੇ ਕੰਟਰੋਲ ਕਰ ਲਓ। ਦੇਖੋ ਕਿੰਨਾ ਬ੍ਰੇਨ ਤਾਕਤ ਲੱਗੀ ਹੈ। ਹੁਣ ਜੇ ਗੁਰੂ ਘਰਾਂ ਤੇ ਆਪਣੇ ਕੰਟਰੋਲ ਕਰ ਲੈਣਗੇ, ਮਰਿਆਦਾ ਕੰਟਰੋਲ ਕਰ ਲੈਣਗੇ, ਤੇ ਆਪਾਂ ਸਿਰ ਝੁਕਾਉਣੇ ਆ। ਦੇਖੋ ਕਿੱਡੀ ਵੱਡੀ ਸਾਜ਼ਿਸ਼ ਹੈ। ਹੁਣ ਤੁਸੀਂ ਹੌਲੀ ਹੌਲੀ ਦੇਖੋ ਕਿਵੇਂ ਚਲਦੇ ਚਲਦੇ ਤਖਤ ਹਜ਼ੂਰ ਸਾਹਿਬ ਜੀ ਦਾ ਜਿਹੜਾ ਐਕਟ ਹੈ ਉਹ ਬਦਲਿਆ ਗਿਆ। ਪਹਿਲੇ ਐਕਟ ਵਿੱਚ ਮੈਨੂੰ ਲੱਗਦਾ ਹੈ ਤਿੰਨ ਜਾਂ ਚਾਰ ਮੈਂਬਰ ਸ਼੍ਰੋਮਣੀ ਗੁਰਦੁਆਰਾ, ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੋਮੀਨੇਟ ਕਰਦੀ ਸੀ ਮੈਨੇਜਮੈਂਟ ਵਾਸਤੇ। ਚੀਫ ਖਾਲਸਾ ਦੀਵਾਨ ਆਪਣੀ ਕੌਮ ਦੀ ਇੱਕ ਹੋਰ ਜਥੇ ਇੰਸਟੀਟਿਊਸ਼ਨ ਹੈ, ਉਹਦੇ ਮੈਂਬਰ ਆਉਂਦੇ ਸੀ। ਜਿਹੜੇ ਸਿੱਖ ਮੈਂਬਰ ਪਾਰਲੀਮੈਂਟ ਹੈ ਪੂਰੇ ਹਿੰਦੁਸਤਾਨ ਵਿੱਚ, ਉਹ ਸਿੱਖ ਪਾਰਲੀਮੈਂਟ ਮੈਂਬਰਾਂ ਵਿੱਚੋਂ ਪਾਰਲੀਮੈਂਟ ਦੇ ਮੈਂਬਰ ਜਾਂਦੇ ਸੀ, ਸਿੱਖਾਂ ਸਿੱਖ ਨੁਮਾਇੰਦੇ ਨੋਮੀਨੇਟ ਹੁੰਦੇ ਸੀ। ਮਹਾਰਾਸ਼ਟਰ ਤੋਂ ਸਿੰਘ ਸਭਾਵਾਂ ਤੋਂ ਵਿੱਚ ਮੈਂਬਰ ਹੁੰਦੇ ਸੀ, ਸਾਰੇ ਸਾਊਥ ਇੰਡੀਆ ਤੋਂ ਮੈਂਬਰ ਆ ਕੇ ਕਮੇਟੀ ਬਣੀ ਸੀ। ਉਹਨਾਂ ਨੇ ਕਿਹਾ ਕਿ ਇਹ ਇਹਦੇ ਤੇ ਕੰਟਰੋਲ ਕਰੋ, ਉਹ ਐਕਟ ਹੀ ਬਦਲ ਦਿੱਤਾ ਉਹਨਾਂ ਨੇ। ਹੁਣ ਕੀ ਕਰਤਾ ਕਿ ਸਾਰੇ ਮੈਂਬਰ ਨੋਮੀਨੇਟ ਕੀਤੇ ਜਾਣਗੇ ਮਹਾਰਾਸ਼ਟਰ ਸਰਕਾਰ ਤੋਂ। ਕੋਈ ਮਰਜ਼ੀ ਆਪਣੇ ਜਿਹੜੇ ਕੌਮ ਵਿੱਚ ਬਹੁਤ ਇਹੋ ਜਿਹੇ ਲੋਕ ਹੈ ਜਿਹੜੇ ਗਨਮੈਨਾਂ ਪਿੱਛੇ, ਦੋ ਗਨਮੈਨ ਪਿੱਛੇ ਬਹਿ ਜਾਣ ਬੰਦੂਕ ਵਾਲੇ, ਉਹਦੇ ਕਰਕੇ ਆਪਣੀ ਕੌਮ ਨੂੰ ਛੱਡ ਜਾਂਦੇ ਆ, ਛੋਟੀ ਛੋਟੀ ਚੇਅਰਮੈਨੀ ਕਰਕੇ ਛੱਡ ਜਾਂਦੇ ਆ। ਉਹ ਜਿਹੇ ਬੰਦੇ ਕਈ ਉੱਥੇ ਪ੍ਰਧਾਨ ਬਣੇ ਆ ਜਿਹੜੇ ਪਤਿਤ ਹੈ, ਜਿਨ੍ਹਾਂ ਨੂੰ ਮਰਿਆਦਾ ਦਾ ਨਹੀਂ ਪਤਾ।
ਉਵੇਂ ਹੀ ਹੋ ਰਿਹਾ ਪਟਨਾ ਸਾਹਿਬ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਤੁਹਾਡੀ ਅਕਾਲੀ ਦਲ ਦੀ ਚੁਣੀ ਹੋਈ ਕਮੇਟੀ, ਉਹੀ ਤੁਸੀਂ ਦੂਜੇ ਪਾਸੇ ਭੇਜ ਦਿਓ। ਤੁਸੀਂ ਜਾਣਾ ਆਪਣੇ ਆਪ ਜਾਇਓ, ਕੋਈ ਸਿਆਸੀ ਪੋਲਿਟਿਕਸ ਜਿਹਨੇ ਕਰਨੀ ਹੈ ਉਹ ਕਿਸੇ ਪਾਰਟੀ ਜਾ ਕੇ ਕਰ ਸਕਦਾ ਹੈ, ਪਰ ਜਿੱਥੇ ਗੁਰੂ ਦਾ ਗੱਲ ਹੈ, ਜਿੱਥੇ ਆਪਣੀ ਸਿੱਖੀ ਦੀ ਗੱਲ ਹੈ, ਜੇ ਉਹੀ ਤੁਸੀਂ ਆਪਣੀ ਸਾਰੀ ਇੰਸਟੀਟਿਊਸ਼ਨ ਕਿਸੇ ਦੇ ਹੋਰ ਕੋਲੇ ਛੱਡ ਜਾਓ, ਆਹ ਬਰਦਾਸ਼ਤ ਕਰਨਾ ਬਹੁਤ ਔਖਾ ਹੈ। ਦੇਖੋ, ਅੰਗਰੇਜ਼ਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਤੋੜ ਸਕੇ, ਪਰ ਇਹਨਾਂ ਨੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣਾ ਕਮੇਟੀ ਬਣਾਤੀ। ਅੱਜ ਤੱਕ ਨਹੀਂ ਹੋਇਆ। ਕਾਨੂੰਨ ਦੇ ਖਿਲਾਫ ਜਿੰਨੀਆਂ ਕਾਨੂੰਨ ਦੀਆਂ ਧੱਜੀਆਂ ਸਾਰੀਆਂ ਹੀ ਤੋੜ ਦਿੱਤੀਆਂ। ਹੋ ਹੀ ਨਹੀਂ ਸਕਦਾ ਸੀ, ਚਾਰ ਸਟੇਟਾਂ ਦਾ ਐਕਟ ਸਟੇਟ ਗਵਰਨਮੈਂਟ ਕਰ ਹੀ ਨਹੀਂ ਸਕਦੀ ਹੈ, ਪਰ ਕਰਤਾ। ਆ ਆਪਣੇ ਬੈਠੇ ਆ ਕਿੱਥੇ ਸੱਤ ਲੋਕ ਮੈਂਬਰ ਕਿੱਥੇ ਆਪਣੇ ਤੋਂ ਲੋਕ ਆ ਬੈਠੇ ਆ ਸਾਡੇ ਹਰਿਆਣਾ ਕਮੇਟੀ ਦੇ ਮੈਂਬਰ ਹੈ। ਇਹਨਾਂ ਨੂੰ ਪੁੱਛੋ ਕੌਣ ਬਣਾਉਂਦਾ ਜੀ ਉੱਥੇ ਪ੍ਰਧਾਨ? ਹਰਿਆਣੇ ਦਾ ਮੁੱਖ ਮੰਤਰੀ। ਕਮੇਟੀ ਕੌਣ ਚਲਾਉਂਦਾ? ਫੈਸਲਾ ਕਰਦਾ ਹਰਿਆਣੇ ਦਾ ਮੁੱਖ ਮੰਤਰੀ ਕਿ ਆਹ ਕਮੇਟੀ ਦਾ ਮੈਂ ਪ੍ਰਧਾਨ ਹੋਊਗਾ, ਆਹ ਮੈਂਬਰ ਹੋਊਗਾ, ਆਹ ਆਹ ਹੋਊਗਾ। ਫਿਰ ਉਹ ਵੀ ਦੱਸਣਗੇ ਕਿ ਮਰਿਆਦਾ ਕੀ ਹੋਊਗੀ। ਜਦੋਂ ਕਿਸਾਨ ਐਜੀਟੇਸ਼ਨ ਸੀ, ਤੁਸੀਂ ਹੈਰਾਨ ਰਹਿ ਜਾਓਗੇ, ਕਿਉਂਕਿ ਕਮੇਟੀ ਹੁਣ ਐਸਜੀਪੀਸੀ ਕੋਲੇ, ਕੌਮ ਕੋਲੇ ਹੈ ਨਹੀਂ ਸੀ। ਹਰਿਆਣਾ ਪੁਲਿਸ ਗੁਰੂ ਘਰਾਂ 'ਚ ਰਹਿ ਰਹੀ ਸੀ ਕਿਉਂਕਿ ਕਮੇਟੀ ਉਹਨਾਂ ਕੋਲੇ ਸੀ। ਐਸਜੀਪੀਸੀ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਦੀ ਮਿਹਰ ਰਹੀ, ਮੈਂਬਰ ਸਾਡੇ ਤਕੜੇ ਆ, ਬਹੁਤ ਤਾਕਤਾਂ ਲੱਗੀਆਂ ਅਕਾਲੀ ਦਲ ਨੂੰ ਦੋ ਫਾੜ ਕਰਨ ਵਾਸਤੇ। ਜੋ ਤੁਸੀਂ ਇੱਕ ਮੈਂ ਜਾਣਾ ਨਹੀਂ ਚਾਹੁੰਦਾ ਜੋ ਆਪਣੇ ਵਿੱਚ ਆ ਸਾਲ 'ਚ ਗੁਜ਼ਰਿਆ। ਸੋ ਮੇਰੀ ਜਿਹੜੀ ਆ ਗੱਲ ਕਹਿਣ ਦਾ ਮਤਲਬ, ਆਪਣੇ ਗੁਰੂ ਸਾਹਿਬਾਨ ਨੇ ਉਹ ਕੌਮ ਪੈਦਾ ਕੀਤੀ ਜਿਹੜੀ ਇੱਕ ਬਹਾਦਰ ਕੌਮ, ਜਿਹੜੀ ਸੇਵਾ ਕਰਨ ਵਾਲੀ ਕੌਮ, ਜ਼ੁਲਮ ਦੇ ਖਿਲਾਫ ਲੜਨ ਵਾਲੀ ਕੌਮ। ਪਰ ਹੌਲੀ ਹੌਲੀ ਜਿਵੇਂ ਪੀੜ੍ਹੀਆਂ ਅੱਗੇ ਆਉਂਦੀਆਂ, ਜਨਰੇਸ਼ਨਸ ਆਉਂਦੀ ਰਹੀ, ਅੱਜ ਲੋੜ ਹੈ ਇਹਨਾਂ ਸੈਮੀਨਾਰਾਂ 'ਚ ਬੱਚਿਆਂ ਨੂੰ ਲਿਆਉਣ ਦੀ। ਆਪਣੀ ਆਪਣੀ ਜਿਹੜੀ ਨਵੀਂ ਜਨਰੇਸ਼ਨ ਹੈ ਉਹਨੂੰ ਪਤਾ ਨਹੀਂ ਆਪਣੀ ਕੌਮ ਦੀ ਸ਼ਹਾਦਤ ਕੀ ਹੈ, ਆਪਣੀ ਹਿਸਟਰੀ ਕੀ ਹੈ। ਆਪਾਂ ਆਪ ਗੁਰੂ ਘਰ ਚਲੇ ਜਾਂਦੇ ਹਾਂ, ਜਿੰਨੇ ਸਮਾਗਮ ਆਉਂਦੇ ਆਪ ਚਲੇ ਜਾਂਦੇ, ਬੱਚਿਆਂ ਨੂੰ ਨਹੀਂ ਲੈ ਕੇ ਆਉਂਦੇ। ਤੇ ਬੱਚੇ ਅੱਜ ਕੱਲ੍ਹ ਇੰਟਰਨੈਟ ਰਾਹੀਂ ਜਾਂ ਦੂਜੇ ਰਾਹੀਂ, ਉਹਨਾਂ ਨੂੰ ਪਤਾ ਹੀ ਨਹੀਂ ਕੀ ਮਰਿਆਦਾ ਹੈ, ਕੀ ਕੀ ਗੱਲ ਹੈ। ਦੇਖੋ, ਜੇ ਆਪਾਂ ਬਚਣਾ ਹੈ ਤੇ ਪਹਿਲੇ ਗੱਲ ਆਪਾਂ ਨੂੰ ਆਪਣੇ ਇੰਸਟੀਟਿਊਸ਼ਨ ਤਕੜੇ ਕਰਨੇ ਪੈਣੇ ਆ। ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਇਹਨਾਂ ਏਜੰਸੀਆਂ ਦੇ ਕਹਿਣ ਤੇ, ਇਹਨਾਂ ਲੋਕਾਂ ਦੇ ਕਹਿਣ ਤੇ, ਤੁਹਾਡੇ ਸੋਸ਼ਲ ਮੀਡੀਆ ਰਾਹੀਂ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹੜੀਆਂ ਬਿਲਕੁਲ ਹੀ ਗਲਤ। ਉਹਦੇ ਕਰਕੇ ਕੀ ਹੋਇਆ, ਸਾਰੇ ਚੀਜ਼ਾਂ ਤੇ ਕਬਜ਼ੇ ਹੋ ਗਏ।
ਤੁਹਾਡੇ ਮਨਾਂ 'ਚ ਵੀ ਕਬਜ਼ੇ ਕਰਨ ਲੱਗ ਗਏ, ਤੁਹਾਡੇ ਕੌਮ ਨੂੰ ਇੰਨੇ ਹਿੱਸਿਆਂ 'ਚ ਵੰਡ ਦਿੱਤਾ ਤੇ ਹਾਲਾਤ ਕੀ ਬਣ ਗਏ। ਜਿਹੜੀ ਕੌਮ ਕੋਲੇ ਕੋਈ ਜਥੇਬੰਦੀ ਨਹੀਂ ਨਾ, ਉਹ ਕੌਮ ਤੇ ਜਦੋਂ ਮਰਜ਼ੀ ਹਮਲਾ ਹੋ ਜਾਣ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਹੈ, ਹਿੰਦੁਸਤਾਨ ਵਿੱਚ ਮੁਸਲਮਾਨ ਭਾਈਚਾਰਾ ਅਠਾਰਾਂ ਵੀਹ ਪਰਸੈਂਟ ਹੈ, ਆਪਾਂ ਤਾਂ ਦੋ ਪਰਸੈਂਟ ਹੈ, ਫਿਰ ਵੀ ਆਪਾਂ ਤੋਂ ਡਰਦੇ ਕਿਉਂਕਿ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਆਪਣੀ ਸੁਪਰੀਮ ਅਥਾਰਟੀ ਆਪਣੀ ਫਿਰ ਵੀ ਆਰਗੇਨਾਈਜ਼ ਹੈ, ਉਹਨਾਂ ਕੋਲੇ ਵਿਚਾਰਿਆਂ ਕੋਲੇ ਨਹੀਂ ਹੈ। ਜੋ ਆਉਂਦਾ ਜਿਹਦੀ ਮਰਜ਼ੀ ਕਰਦਾ, ਉਹਨਾਂ ਨਾਲ ਧੱਕਾ ਕਰ ਦਿੰਦਾ, ਕੋਈ ਬੋਲਣ ਵਾਲਾ ਹੈ ਉਹਨਾਂ ਵਾਸਤੇ? ਉਹਨਾਂ ਦੀ ਕੋਈ ਜਥੇਬੰਦੀ ਹੈ? ਵੰਡੇ ਗਏ ਹੈ। ਪਰ ਮੈਂ ਉਹਨਾਂ 'ਚ ਇੱਕ ਗੱਲ ਦੇਖੀ ਹੈ, ਭਾਵੇਂ ਉਹ ਮਰ ਜਾਣਗੇ, ਉਹ ਬੀਜੇਪੀ ਨੂੰ ਨਹੀਂ ਵੋਟ ਪਾਉਂਦੇ, ਕਿਉਂਕਿ ਬੀਜੇਪੀ ਨੇ ਬਾਬਰੀ ਮਸਜਿਦ ਢਾਈ। ਆਪਣੇ ਇੱਥੇ ਦਰਬਾਰ ਸਾਹਿਬ ਢਾਉਣ ਵਾਲੀ ਕਾਂਗਰਸ ਪਾਰਟੀ ਹੈ, ਤੇ ਐ ਚੌੜੀ ਹੋ ਕੇ ਕਹਿਣਗੇ ਇੰਦਰਾ ਸਾਡੀ ਮਾਂ ਹੈ, ਇੰਦਰਾ ਸਾਡੀ, ਗਾਂਧੀ ਪਰਿਵਾਰ ਸਾਡਾ ਹੈ। ਮੈਂ ਹੁਣੀ ਦੱਸ ਰਿਹਾ ਸੀ, ਮੈਂ ਕਿਹਾ ਕਿ ਚੁਰਾਸੀ 'ਚ ਕਤਲੇਆਮ ਹੋਏ, ਉਹਦੇ ਬਾਅਦ ਇੱਥੇ ਦਰਬਾਰ ਸਾਹਿਬ ਤੇ ਹਮਲੇ ਹੋਏ, ਕਿੰਨੀ ਵਾਰ ਸਰਕਾਰ ਪੰਜਾਬ 'ਚ ਬਣ ਗਈ ਕਾਂਗਰਸ ਦੀ? ਇੱਥੇ ਤਾਂ ਬਣਨੀ ਨਹੀਂ ਚਾਹੀਦੀ, ਪਰ ਨਹੀਂ। ਇਸ ਕਰਕੇ ਮੈਂ ਅੱਜ ਜਿਹੜਾ ਜਿਹੜੇ ਸੈਮੀਨਾਰ ਦਾ ਮੈਂ ਕਹਿੰਦਾ ਮੈਸੇਜ ਸੀ ਗੁਰੂ ਸਾਹਿਬ ਦਾ, ਇੱਕ ਸੈਕੂਲਰਿਜ਼ਮ ਦਾ, ਉਹ ਮੈਸੇਜ ਇੱਕ ਸਿੱਖ ਕੌਮ ਦੀ ਸਭ ਤੋਂ ਵੱਡੀ ਸਟਰੈਂਥ ਹੈ ਸੈਕੂਲਰਿਜ਼ਮ। ਦੂਜਾ ਹਿਊਮਨ ਰਾਈਟਸ ਵਾਸਤੇ ਲੜਨਾ, ਭਾਵੇਂ ਕੁਛ ਮਰਜ਼ੀ ਹੋਏ, ਉਹ ਵੀ ਆਪਣੀ ਸਭ ਤੋਂ ਵੱਡੀ ਸਟਰੈਂਥ ਹੈ। ਇਹਨਾਂ ਵੈਲਿਊਜ਼ ਨੂੰ ਆਪਾਂ ਨੂੰ ਆਪਣੇ ਪਰਿਵਾਰ ਵਿੱਚ, ਆਪਣੇ ਵਿੱਚ ਨਹੀਂ, ਆਪਣੇ ਬੱਚਿਆਂ ਵਿੱਚ ਉਹਨਾਂ ਨੂੰ ਦੱਸਣ ਦੀ ਲੋੜ ਹੈ। ਮੈਂ ਕਹਿ ਸਕਦਾ ਨੜਿਨਵੇਂ ਪਰਸੈਂਟ ਦੇਸ਼ ਦੇ ਲੋਕਾਂ ਨੂੰ ਪਤਾ ਨਹੀਂ ਕਿ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਇੱਕ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ, ਕਿਉਂਕਿ ਦੱਸਦੇ ਹੀ ਨਹੀਂ, ਪੜ੍ਹਾਉਂਦੇ ਹੀ ਨਹੀਂ। ਆਹ ਆਹ ਚੀਜ਼ਾਂ ਤਾਂ ਕਲਾਸਾਂ 'ਚ ਪੜ੍ਹਾਈ ਜਾਣ ਕਿ ਜਿਹੜੇ ਲੋਕ ਅੱਜ ਆਪਾਂ ਨੂੰ ਕੋਈ ਕੁਛ ਕਹਿੰਦੇ ਆ, ਉਹਨਾਂ ਨੂੰ ਪਤਾ ਹੋਏ ਕਿ ਅੱਜ ਉਹ ਉੱਥੇ ਬੈਠੇ ਆ ਆਪਣੀ ਕੌਮ ਦੇ ਗੁਰੂ ਸਾਹਿਬਾਨ ਦੀ ਕੁਰਬਾਨੀ ਕਰਕੇ, ਸ਼ਹਾਦਤ ਕਰਕੇ। ਸੋ ਬੜੀ ਖੁਸ਼ੀ ਹੈ ਕਿ ਅੱਜ ਤੁਸੀਂ ਸਾਰੇ ਇੱਥੇ ਆਏ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਸੈਮੀਨਾਰ ਕੀਤਾ। ਮੈਂ ਚਾਹੁੰਦਾ ਹਾਂ ਕਿ ਇਹ ਜਿਹੀਆਂ ਸੈਮੀਨਾਰ ਇਹ ਜਿਹੇ ਆਪਾਂ ਨੂੰ ਅਲੱਗ-ਅਲੱਗ ਕਾਲਜਾਂ 'ਚ ਘੱਟ ਤੋਂ ਘੱਟ ਜਿਹੜੇ ਆਪਣੇ ਜਿੰਨੇ ਐਸ ਜੀ ਪੀ ਸੀ ਹੋਏ, ਦਿੱਲੀ ਗੁਰਦੁਆਰਾ ਪ੍ਰਬੰਧਕ, ਜਿੰਨੀ ਇੰਸਟੀਟਿਊਸ਼ਨਸ ਹੋਣ, ਆਪਾਂ ਨੂੰ ਸਿੱਖ ਇਤਿਹਾਸ ਬਾਰੇ ਇੱਕ ਕੰਪਲਸਰੀ ਸਬਜੈਕਟ ਹੋਣਾ ਚਾਹੀਦਾ, ਗੁਰੂ ਸਾਹਿਬਾਨ ਦੇ ਜੀਵਨ ਬਾਰੇ। ਜਿੰਨਾ ਤੱਕ ਆਪਾਂ ਕੌਮ ਤਾਂ ਬਚੂਗੀ ਜੇ ਆਪਣੇ ਬੱਚਿਆਂ ਨੂੰ ਆਪਾਂ ਸਹੀ ਰਾਹ ਤੇ ਲਾ ਦਾਂਗੇ। ਜੇ ਬੱਚਿਆਂ ਨੂੰ ਆਪਣੀ ਸਾਰੀ ਲਾਈਫ ਹਿਸਟਰੀ ਬਾਰੇ ਨਾ ਪਤਾ ਹੋਊਗਾ ਤੇ ਫਿਰ ਹੌਲੀ ਹੌਲੀ ਆਪਣੇ ਵਿੱਚ ਡੀਗ੍ਰੇਡੇਸ਼ਨ ਆਊਗੀ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪਹਿਲੀ ਬੇਨਤੀ ਹੈ, ਆਪਣੀ ਕੌਮ ਦੀ ਇੰਸਟੀਟਿਊਸ਼ਨ ਨੂੰ ਤਗੜਾ ਰੱਖੋ ਤਾਂ ਜੇ ਬਚਣਾ ਹੈ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਫੌਜ ਹੈ। ਪਛਾਣੋ ਕਿਹੜੇ ਕਈ ਜਾਅਲੀ ਵੀ ਬਣੇ ਫਿਰਦੇ ਆ, ਕਿਉਂਕਿ ਏਜੰਸੀਆਂ ਬਣਾਉਂਦੀਆਂ, ਪਰ ਆਪਾਂ ਨੂੰ ਆਪਣੀ ਜਥੇਬੰਦੀ ਜਿਹੜੀ ਇੱਕ ਸੌ ਪੰਜ ਸਾਲ ਪੁਰਾਣੀ ਜਥੇਬੰਦੀ ਹੈ, ਉਹਨੂੰ ਤਗੜਾ ਰੱਖੋਗੇ ਤੇ ਤੁਹਾਨੂੰ ਆਂਚ ਨਹੀਂ ਆਊਗੀ। ਜੇ ਆਹ ਤਕੜੀ ਹੁੰਦੀ, ਤੁਸੀਂ ਆਹ ਦਸ ਸਾਲ ਸਾਡੀ ਕਮਜ਼ੋਰ ਨਾ ਕੀਤਾ ਹੁੰਦਾ, ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਕਿਤੇ ਹੋਰ ਭੱਜ ਜਾਣ। ਹਿੰਮਤ ਨਹੀਂ ਹੋਣੀ ਸੀ ਕਿ ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬਣਾ ਦੇਣ। ਤਰ ਆਪਣੇ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲਣ ਦੀ ਵੀ ਹਿੰਮਤ ਨਹੀਂ ਹੋਣੀ ਜਿਹੜੀ ਇੰਨੀ ਸਾਲ ਹੋਈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਫੌਜ ਹੈ ਹੀ ਨਹੀਂ, ਇਹਨਾਂ ਦੀ ਕਮਜ਼ੋਰ ਕਰਤੀ। ਇਸ ਕਰਕੇ ਆਪਣੀ ਪੇਕੇ, ਆਪਣੀ ਫੌਜ ਨੂੰ ਤਗੜਾ ਰੱਖੋ, ਤਾਂ ਹੀ ਬਚਾਂਗੇ। ਤੇ ਆਪਣੀ ਇੰਸਟੀਟਿਊਸ਼ਨਸ ਕੋਈ ਵੀ ਹੋਏ, ਉਹਦੇ ਖਿਲਾਫ ਨਾ ਬੋਲੋ। ਜੇ ਕੋਈ ਗੱਲ ਹੈ, ਭਾਵੇਂ ਕੰਨ 'ਚ ਆਪਣੇ ਵਿਊ ਦੱਸ ਦਿਓ। ਆਪਾਂ ਆਪਣੀ ਬਦਨਾਮੀ ਸਭ ਤੋਂ ਵੱਧ ਆਪਾਂ ਹੀ ਕਰੀ ਜਾਂਦੇ ਹਾਂ, ਹੋਰ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਹੈ। ਆਪਣੇ ਆਪ ਹੀ ਆਪਣੀ ਬਦਨਾਮੀ ਕਹਿ ਕਹਿ ਕੇ ਕਹਿ ਕਹਿ ਕੇ। ਹੁਣ ਰਾਹੁਲ ਗਾਂਧੀ ਨੇ ਕਹਿਤਾ ਸੱਤਰ ਪਰਸੈਂਟ ਪੰਜਾਬ ਦਾ ਯੂਥ ਡਰੱਗਸ 'ਚ ਹੈ, ਤੇ ਸਾਰੇ ਕਹਿਣ ਲੱਗੇ ਜੀ ਕਿ ਸਿੱਖ ਨੌਜਵਾਨ ਤਾਂ ਸੱਤਰ ਪਰਸੈਂਟ ਡਰੱਗਸ 'ਚ ਹੈ। ਮੈਂ ਤੁਹਾਨੂੰ ਐਕਚੁਅਲ ਇਨਸੀਡੈਂਟ ਦੱਸਦਾ। ਮੈਂ ਡਿਪਟੀ ਸੀਐਮ ਸੀ, ਮੈਂ ਸਨ ਫਾਰਮਾ ਇੱਕ ਬਹੁਤ ਵੱਡੀ ਇੰਡੀਆ ਦੀ ਕੰਪਨੀ ਹੈ, ਮੈਂ ਉੱਥੇ ਗਿਆ ਉਹਨਾਂ ਨੂੰ ਪੰਜਾਬ 'ਚ ਇਨਵੈਸਟ ਕਰਾਉਣ ਵਾਸਤੇ, ਤੇ ਮੈਂ ਉਹਨਾਂ ਦੇ ਦੇ ਮਾਲਕ ਕੋਲ ਬੈਠਾ। ਮੈਨੂੰ ਕਹਿੰਦਾ ਜੀ ਅਸੀਂ ਇਨਵੈਸਟ ਤਾਂ ਕਰ ਲਾਂਗੇ, ਲੇਬਰ ਮਿਲ ਜੂਗੀ, ਲੋਕੀ ਕੰਮ ਕਰਨ ਵਾਲੇ? ਮੈਂ ਕਿਹਾ ਕਿਉਂ? ਉਹ ਕਹਿੰਦਾ ਜੀ ਅਸੀਂ ਪੜ੍ਹ ਰਹੇ ਹਾਂ ਕਿ ਸੱਤਰ ਪਰਸੈਂਟ ਲੋਕੀ ਡਰੱਗਸ ਖਾਂਦੇ ਇੱਥੇ। ਦੇਖੋ ਆਪਣੇ ਨੂੰ ਇਸ਼ੂ ਕੀ ਸੀ? ਉਹ ਇਸ਼ੂ ਸੀ ਕਿ ਇੱਕ ਸਰਵੇ ਕੰਪਨੀ ਨੂੰ ਡਿਊਟੀ ਲਾਈ ਗਈ ਕਿ ਜਿਹੜੇ ਡਰੱਗ ਡੀ ਐਡਿਕਸ਼ਨ ਸੈਂਟਰ ਹੈ, ਉਹਦਾ ਉਹਦੇ ਵਿੱਚ ਇੱਕ ਏਜ ਪ੍ਰੋਫਾਈਲ ਕੀਤੀ ਜਾਏ ਕਿ ਆਹ ਡਰੱਗ ਐਡਿਕਸ਼ਨ ਸੈਂਟਰ ਤਰਨਤਾਰਨ ਦਾ ਸੀ, ਉਹਦੇ ਜਿੰਨੇ ਬੱਚੇ ਹੈ ਉਹਨਾਂ ਦੀ ਏਜ ਪ੍ਰੋਫਾਈਲ ਕੀਤੀ ਜਾਏ। ਤੇ ਉਹਨਾਂ ਨੇ ਦੱਸਿਆ ਕਿ ਸੱਤਰ ਪਰਸੈਂਟ ਉਸ ਡਰੱਗ ਸੈਂਟਰ ਵਿੱਚ ਨੌਜਵਾਨ ਸੀ ਆਬਵੀਅਸਲੀ, ਤੇ ਉਹਨਾਂ ਨੇ ਕਹਿਤਾ ਸਾਰੇ ਕਰਕੇ ਤੇ ਬਦਨਾਮ ਕਰਤਾ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਮੈਂ ਆਊਟ ਆਫ ਕੰਟਰੀ, ਮੈਂ ਮੇਰੀ ਫਲਾਈਟ ਹੈ। ਪਰ ਮੈਂ ਐਸਜੀਪੀਸੀ ਦਾ, ਸਰਨਾ ਸਾਹਿਬ ਤੁਹਾਡਾ, ਸਾਰੇ ਮਨਜੀਤ ਜੀ, ਸਾਰੇ ਆਪਣੀ ਧੰਨਵਾਦ ਕਰਦਾ ਕਿ ਤੁਸੀਂ ਸੈਮੀਨਾਰ ਰੱਖਿਆ, ਤੇ ਆਹ ਸੈਮੀਨਾਰ ਤੇ ਆਹ ਜਿਹੜੀ ਸ਼ਤਾਬਦੀ ਹੈ, ਆਪਾਂ ਸਾਰੇ ਰਲ ਮਿਲ ਕੇ, ਤੇ ਮੈਂ ਤਾਂ ਧਾਮੀ ਸਾਹਿਬ ਨੂੰ ਕਹਿ ਰਿਹਾ ਸੀ, ਮੈਂ ਕਿ ਸਾਰੇ ਜਿਹੜੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਬੁਲਾਈਏ ਤੇ ਆਪਣੇ ਗੁਰੂ ਸਭਾ ਦਾ ਮੈਸੇਜ ਉੱਥੇ ਭੇਜਣ ਦੀ ਲੋੜ ਹੈ, ਕਿਉਂਕਿ ਨਵੀਂ ਜਨਰੇਸ਼ਨ ਨੂੰ ਮੈਸੇਜ ਨਹੀਂ ਪਤਾ। ਤੁਹਾਡਾ ਸਾਰਿਆਂ ਦਾ ਧੰਨਵਾਦ।